ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ 30 ਨਵੰਬਰ 2025 ਤੇ ਅੱਜ ਅਸੀਂ ਚੱਲੇ ਆ ਯਾਤਰਾ ਤੇ ਬਾਬਾ ਬਕਾਲਾ ਜੀ। ਤੇ ਰੱਬ ਅੱਗੇ ਅਰਦਾਸ ਆ ਭਈ ਸੁੱਖ ਸੁਖੀਲੀ ਨਾਲ ਇਹ ਯਾਤਰਾ ਪੂਰੀ ਕੀ ਹੋ ਜਾਵੇ ਤੇ ਮਿਲਦੇ ਤੁਹਾਨੂੰ ਅੱਗੇ। ਹੁਣ ਅਸੀਂ ਤੁਰ ਪਏ ਆ ਜੀ ਇੱਥੋਂ ਕਰਤਾਰਪੁਰ ਸਾਹਿਬ ਆਪਣੀ ਲੋਕੇਸ਼ਨ ਤੋਂ ਚੱਲੇ ਅੱਗੇ, ਬੱਸ ਤੁਰ ਪਈ ਆ ਜੀ। ਇੱਧਰ ਪਰਨਾ ਬੰਨਣ ਲੱਗੇ ਆ ਜੀ।
ਆ ਕਾਲ।
ਚਲੋ।
ਆਓ ਆ ਗਏ ਤੇ ਦੱਸ ਦਿਓ ਜੀ। ਆਜੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਅੰਦਰ ਜੀ, ਬਾਬਾ ਬਕਾਲਾ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਵਾਉਂਦੇ ਆ।
ਉਹ ਦੇ
ਐਵੇਂ ਆਇਆ ਯਾਰ, ਥੋੜਾ ਜਿਹਾ।
ਮੈਂ ਕਿਹਾ ਬਾਬਾ ਜੀ ਥੋੜਾ ਜ਼ਿਆਦਾ ਦੇ ਦੂੰਗੇ ਜੀ, ਬਾਬਾ ਜੀ ਨੇ ਭਰਿਆ
ਹੱਥ। ਥੋੜਾ ਦੇ ਦੇ, ਹੋਰ ਦੇ ਦੇ। ਮੈਂ ਬਾਬਾ ਜੀ ਨੇ ਦਿਲ ਖੁਸ਼ ਕਰਤਾ ਫਿਰ। ਜਾਂ ਹੋਰ ਦੇ ਥੋੜਾ।
ਬਸ ਯਾਰ।
ਦੇ ਦੇ।
ਆਪਣੇ ਜਿਹੜਾ ਪ੍ਰਸ਼ਾਦ ਮਿਲਦਾ ਹੁੰਦਾ ਨਾ, ਇਹ ਮਤਲਬ ਰੱਬ ਵੱਲੋਂ ਦਾਤ ਹੁੰਦੀ ਆ ਇੱਕ ਤਰ੍ਹਾਂ। ਇਹ ਨਾ ਹੀ ਕਿਸੇ ਨੂੰ ਵੰਡਣੀ ਚਾਹੀਦੀ, ਨਾ ਹੀ ਕਿਸੇ ਨੂੰ ਦੇਣੀ ਚਾਹੀਦੀ।
ਪ੍ਰਭੂ
ਸੱਚੀ ਮਜ਼ਾਕ ਨਹੀਂ ਕਰਦਾ, ਪਰ ਕਿਉਂਕਿ ਰੱਬ ਨੇ ਹੁਣ ਆਪ ਕਹਿ ਕੇ ਨਹੀਂ ਕਹਿਣਾ, ਰੱਬ ਨੇ ਪ੍ਰਸ਼ਾਦ ਦੇ ਰੂਪ 'ਚ ਆਪਣੀ ਦਾਤ ਦੇਣੀ ਆ ਜੋ ਤੁਸੀਂ ਦੇਣਾ ਆ।
ਪੁਰਾਣਾ ਵਲੌਗ ਆਪਾਂ ਚਲੋ ਚੱਲੀਏ।
ਤੇ ਹਮੇਸ਼ਾ ਆਪਣੇ ਪ੍ਰਸ਼ਾਦ ਦਾ ਕਦੀ ਹਿੱਸਾ ਕਿਸੇ ਨੂੰ ਨਾ ਦਿਓ ਤੇ ਆਪ ਛਕੋ ਜਿੰਨਾ ਰੱਬ ਨੇ ਦਿੱਤਾ ਹੈ, ਜੋ ਦਾਤ ਮਿਲੀ ਆ ਤੁਹਾਨੂੰ।
ਠੀਕ ਹੈ ਜੀ।
ਬਾਈ ਖੁਸ਼ ਹੋ ਕੇ ਦਿੰਦੇ ਆ।
ਬਣ ਗਈ ਗੱਲ।
ਚਲੋ ਚੱਲੀਏ।
ਚਲੋ।
ਤੁਸੀਂ ਫੋਟੋ ਖਿੱਚ ਵਧੀਆ ਜੀ। ਲੈ ਫੋਟੋ ਖਿੱਚਾਂਗੇ ਵਧੀਆ ਜੀ।
ਓਕੇ ਆ। ਆਹ ਦੇਖ ਸਕਦੇ ਆ, ਇੱਕ ਖੂਹ ਮਿਲਿਆ ਸਾਨੂੰ ਤੇ ਹੁਣ ਖੂਹ ਦੀ ਇੱਕ ਵੀਡੀਓ ਬਣਾਵਾਂਗੇ ਅਸੀਂ ਜੋ ਯਾਦਗਾਰ। ਤੁਸੀਂ ਦੇਖ ਸਕਦੇ ਆ, ਚੈੱਕ ਕਰੋ ਜੀ, ਸਾਫ ਪਾਣੀ ਹੈ, ਬਿਲਕੁਲ ਸਾਫ। ਦੇਖ ਸਕਦੇ ਆ, ਸਾਫ ਪਾਣੀ ਹੈ ਸਾਰਾ। ਤੇ ਮੌਜੂਦਾ ਆਪਣੇ ਉਹ ਰਹਿਣ ਦੇਣਾ ਹੈ, ਕੱਢ ਕੇ ਦੇਖਣਾ ਪਾਣੀ। ਦੇਖ ਲਾ ਭਰਾਵਾ, ਬੋਲੇ ਬੋਲੇ ਨਾ ਬਾਬਾ ਪਾਣੀ। ਮੁੰਡਾ ਜੀ ਲੱਗਾ, ਕਿਆ ਬਾਤਾਂ ਨੇ। ਖੂਹ ਚੋਂ ਬਾਲਟੀ ਲੱਗਾ ਜੀ ਭਰਨ ਮੁੰਡਾ। ਆਹ ਦੇਖੋ ਜੀ, ਚੈੱਕ ਕਰੋ ਜੀ।
ਕੈਮਰਾ ਲਿਓ।
ਉਹ ਹੌਲੀ ਹੌਲੀ ਹੌਲੀ, ਥੱਲੇ ਵੱਜਣੀ ਬਾਲਟੀ। ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ।
ਆਰਾਮ ਆਰਾਮ।
ਹੁਣ ਆਊਗੀ ਬਾਲਟੀ?
ਆ ਰਹੀ ਹੈ ਬਾਲਟੀ ਉੱਤੇ?
ਆ ਗਈ, ਆ ਗਈ।
ਹੁਣ ਛੱਡੀ ਨਾ।
ਬਾਲਟੀ ਭਰ ਗਈ ਹੈ ਜੀ। ਉੱਪਰ ਆਓ।
ਉਹ ਛੱਡੀ ਤਾਂ ਕਿੰਨਾ ਕੁ ਭਾਰਾ ਹੈ?
ਤੇ
ਉਹ ਭਰਾਵਾ ਛੱਡੀ।
ਬਾਲਟੀ ਹਲੇ ਆ ਗਈ ਹੈ ਜੀ ਉੱਪਰ।
ਯਾਰ, ਇੱਕ ਉਹ ਹੁੰਦਾ।
ਪਾਣੀ ਤਾਂ ਸਾਫ਼ ਹੈ।
ਪਾਣੀ ਸਾਫ਼ ਹੈ ਬਿਲਕੁਲ।
ਸਾਫ਼ ਹੈ।
ਆ ਗਈ ਆਰਾਮ।
ਉਹ ਰੱਸੀ ਦੇ ਢਿੱਲੀ ਛੱਡੋ ਥੋੜ੍ਹੀ ਜਿਹੀ, ਬਾਲਟੀ ਫੜ ਲਓ।
ਬਾਲਟੀ ਫੜ ਕੇ ਖਿੱਚ ਲਾ।
ਦੇਖ ਸਕਦੇ ਹੋ ਜੀ। ਪਾਣੀ ਬਿਲਕੁਲ ਸਾਫ਼ ਹੈ ਹਲੇ ਵੀ ਜੀ ਖੂਹ 'ਚ। ਦੇਖ ਸਕਦੇ ਆ ਜੀ।
ਕੱਢ ਨਹੀਂ ਨਾ ਹੁੰਦਾ ਹੈਗਾ।
ਪਾਣੀ ਦੀ ਮਹਿਕ ਵੀ ਬਹੁਤ ਵਧੀਆ ਹੈ।
ਸਾਫ਼ ਜਿਹਾ ਲੱਗਾ ਉਹਦਾ।
ਉਹ ਮਿੱਠਾ ਪਿਆ ਪਾਣੀ ਦਾ।
ਹਾਂ, ਮਿੱਠਾ ਹੈ, ਕਹਿੰਦੇ ਮਿੱਠਾ ਹੈ।
ਉਹ ਆਹੋ, ਰਿਐਲਿਟੀ।
ਉਹ ਆਹੋ, ਮਿੱਠਾ ਪਾਣੀ ਆ।
ਹਾਂ, ਮਿੱਠਾ।
ਰਿਐਲਿਟੀ ਸੱਚੀ ਮਿੱਠਾ ਪਾਣੀ ਆ। ਹਲਕਾ ਜਿਹਾ।
ਹਲਕਾ ਜਿਹਾ ਮਿੱਠਾ ਹੈਗਾ। ਤੇ ਚੱਲ ਭਾਈ।
ਹਲਕੀ ਜਿਹੀ ਮਿਠਾਸ ਹੁੰਦੀ ਜਿਹੜੀ।
ਹਾਂ। ਉਹ ਦੇਖ ਸਕਦੇ ਹੋ ਤੁਸੀਂ ਜੀ, ਕਿੰਨੇ ਪਤੰਗ ਉੱਡ ਰਹੇ ਆ। ਤੇ ਆਹ ਮੁੰਡਾ ਮਿਲਿਆ ਸਾਨੂੰ ਛੋਟਾ ਜਿਹਾ। ਕਿੱਦਾਂ, ਨਾਮ ਕੀ ਤੇਰਾ?
ਮੇਰਾ ਨਾਮ ਮਨਵੀਰ।
ਮਨਵੀਰ?
ਸਾਡੇ ਦੋਸਤਾਂ
ਸਾਡੇ ਦੋਸਤ ਦਾ ਨਾਮ ਵੀ ਮਨਵੀਰ ਆ।
ਪਰ ਉਹ ਭੋਲਾ ਜਿਹਾ ਆ।
ਉਹ ਭੋਲਾ ਜਿਹਾ, ਤੂੰ ਵੀ ਭੋਲਾ ਜਿਹਾ ਹੀ ਆ।
ਮੈਂ
ਟੋਕਰੀ ਸਮਾਨ ਰੱਖ ਲਿਆ ਜੀ ਅਸੀਂ। ਬੱਸ ਚੱਲੀ ਆ ਹੁਣ, ਅਸੀਂ ਵੀ ਚੱਲੀਏ ਘਰੋਂ ਘਰ। ਹਾਂਜੀ, ਹੁਣ ਘਰੇ ਪਹੁੰਚ ਗਏ ਆ ਤੇ ਹੁਣ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਪੂਰੀ ਦੇਖਣ ਲਈ, ਵਾਚ ਕਰਨ ਲਈ ਤੁਹਾਡਾ ਧੰਨਵਾਦ। ਤੇ ਵਲੋਗ ਅਸੀਂ ਇੱਥੇ ਖਤਮ ਕਰਦੇ ਹਾਂ। ਓਕੇ।